ਅੱਜ ਲਹਿਰਾਗਾਗਾ ਇਲਾਕੇ ਦੇ ਬਹੁਤ ਹੀ ਇਤਿਹਾਸਕ ਦਿਨ ਦੇ ਮੌਕੇ ਜਿੰਨੇ ਵੀ ਮੋਤਬਾਰ ਸੱਜਣ ਇਸ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਪਿੰਡਾਂ ਦੇ ਧਾਰਮਿਕ ਸ਼ਖਸੀਅਤਾਂ, ਸਮਾਜਿਕ ਸ਼ਖਸੀਅਤਾਂ, ਰਾਜਨੀਤਿਕ ਸ਼ਖਸੀਅਤਾਂ, ਪਾਰਟੀ ਪੱਧਰ ਤੋਂ, ਰਾਜਨੀਤੀ ਤੋਂ ਉੱਪਰ ਉੱਠ ਕੇ ਇਸ 101 ਜਿਹੜੇ ਵਿਆਹ ਕੀਤੇ ਗਏ ਨੇ ਲੋੜਵੰਦ ਪਰਿਵਾਰਾਂ ਦੇ, ਉਹਨਾਂ ਦੇ ਵਿੱਚ, ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਾਡੇ ਵਿੱਤ ਮੰਤਰੀ MLA Dirba Harpal Singh Cheema ਜੀ, ਸਾਡੇ MLA Budhlada principal ਬੁੱਧ ਰਾਮ ਜੀ, ਸਾਡੇ ਸਾਹਨੇਵਾਲ ਤੋਂ MLA ਤੇ ਕੈਬਨਿਟ ਮਿਨਿਸਟਰ ਹਰਦੀਪ ਮੁੰਡੀਆਂ ਜੀ, ਸੰਗਰੂਰ ਤੋਂ MLA Narinder Kaur Bharaj ਜੀ, ਸਾਡੇ ਲੱਖਾ ਜੀ ਜਿਹੜੇ ਕਿ ਪ੍ਰਧਾਨ ਵੀ ਨੇ ਤੇ ਗਊਸ਼ਾਲਾ ਕਮਿਸ਼ਨ ਦੇ ਮੈਂਬਰ ਚੇਅਰਮੈਨ ਨੇ, ਪਾਰਟੀ ਦੇ ਬਹੁਤ ਸਾਰੇ ਲਹਿਰੇਗਾਗੇ ਦੇ, ਦਿੜਬੇ ਦੇ, ਸੁਨਾਮ ਦੇ ਇਲਾਕੇ ਦੇ ਬਹੁਤ ਸਾਰੇ ਅਹੁਦੇਦਾਰ ਸਾਹਿਬਾਨ ਮੇਰੇ ਸਾਹਮਣੇ ਬੈਠੇ ਨੇ। ਸਾਰਿਆਂ ਦਾ ਮੇਰੇ ਵੱਲੋਂ ਧੰਨਵਾਦ ਵੀ ਹੈ ਤੇ ਮੈਂ ਇਸ ਗੱਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਵੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ। ਤੇ ਸਭ ਤੋਂ ਵੱਧ ਮੈਂ ਤਾੜੀਆਂ ਵੀ ਚਾਹੂੰਗਾ ਇਹਨਾਂ ਜੋੜਿਆਂ ਵਾਸਤੇ ਜਿਨ੍ਹਾਂ ਦੇ ਅੱਜ ਗ੍ਰਹਿਸਥੀ ਜੀਵਨ ਦੀ ਪੌੜੀ ਤੇ ਪੈਰ ਰੱਖਿਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕੰਮ ਕਰਦਾ ਕਿ ਕੁਝ ਜੋੜੇ ਇੱਥੇ ਬੁਲਾਏ ਸੀਗੇ, ਪਰ ਮੇਰੇ ਵੱਲੋਂ ਸ਼ਗਨ ਸਾਰਿਆਂ ਨੂੰ ਹੈ। ਇੱਕ ਸ਼ਗਨ ਵਾਲਾ ਜਿਹੜਾ ਲਿਫਾਫਾ ਹੈ, ਮੈਂ ਵਰਿੰਦਰ ਜੀ, ਵਿੱਤ ਮੰਤਰੀ ਸਾਹਿਬ, ਤੁਸੀਂ ਫੜਾ ਦਿਓ ਕਿਉਂਕਿ ਤੁਹਾਡਾ ਸੰਬੰਧ ਪੈਸਿਆਂ ਨਾਲ ਹੈ। ਨਹੀਂ, ਸਾਰੇ ਹੀ ਫੜਾ ਦਿਓ ਲਿਫਾਫਾ। 101, ਇਹ ਵੀ ਰੱਖ ਲਓ। ਇਹ ਸਾਰਿਆਂ ਦਾ ਕੱਲੇ ਕੱਲੇ ਦਾ ਸ਼ਗਨ ਮੇਰੇ ਕੋਲੇ ਬਾਈ ਨੇਮ ਲਿਫਾਫੇ ਪਏ ਨੇ, ਸੋ ਇਹ ਲੈ ਕੇ ਜਾਣਾ ਮੈਂ। ਵਿੱਤ ਮੰਤਰੀ ਸਾਹਿਬ, ਵਰਿੰਦਰ ਜੀ, ਇਹ ਪਲੀਜ਼ ਮੇਰੇ ਵੱਲੋਂ ਸਾਰਿਆਂ ਜੋੜੀਆਂ ਨੂੰ ਇੱਕ ਆਪਣੇ ਸ਼ਗਨ ਹੁੰਦਾ ਜੀ, ਉਹ ਸ਼ਗਨ ਦੇਣਾ ਹੈ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੁਹਾਡੀ ਝੋਲੀ ਪਾਵੇ, ਤੰਦਰੁਸਤ ਰਹੋ, ਪਰਿਵਾਰਾਂ ਦਾ ਮੇਲ ਜੋਲ, ਪਰਿਵਾਰਾਂ 'ਚ ਆਪਸੀ ਸਨੇਹ, ਮੁਹੱਬਤ, ਪਿਆਰ ਬਣਿਆ ਰਹੇ। ਬਹੁਤ ਬਹੁਤ ਧੰਨਵਾਦ ਜੀ।
ਸਰ, ਅੱਜ ਮੁੱਖ ਮੰਤਰੀ ਸਾਹਿਬ ਲਹਿਰਾਗਾਗਾ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਲਹਿਰੇ ਦੀ ਧਰਤੀ ਤੇ 100 ਲੜਕੀਆਂ ਦਾ, 101 ਲੜਕੀਆਂ ਦਾ ਜਿਹੜਾ ਵਿਆਹ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਣ ਦੇ ਲਈ ਤੇ ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦੇਣ ਦੇ ਲਈ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵਿਸ਼ੇਸ਼ ਰੂਪ ਦੇ ਵਿੱਚ ਤੇ ਸਾਡੇ ਨਾਲ ਉਹਨਾਂ ਦੇ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਜੀ, ਹਰਦੀਪ ਸਿੰਘ ਮੁੰਡੀਆਂ ਜਿਹੜੇ ਮਾਲ ਮੰਤਰੀ ਨੇ, ਸਾਡੇ MLA Narinder Kaur Bharaj ਤੇ ਬੁੱਧਰਾਮ ਜੀ, ਇਹ ਸਾਰੇ ਤੇ ਹਜ਼ਾਰਾਂ ਲੋਕ ਸਾਡੇ ਹਲਕੇ ਦੇ ਇਹਨਾਂ ਬੱਚਿਆਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਸੀ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸੋ ਇਹਨਾਂ ਬੱਚਿਆਂ ਨੂੰ ਵਧਾਈ ਵੀ ਦਿੰਦਾ ਜਿਹੜੇ ਅੱਜ ਵਿਆਹ ਦੇ ਬੰਧਨ ਦੇ ਵਿੱਚ ਬੱਧੇ ਆ ਤੇ ਇਹਨਾਂ ਦੇ ਚੰਗੇ ਭਵਿੱਖ ਦੀ ਮੈਂ ਕਾਮਨਾ ਵੀ ਕਰਦਾ। ਤੇ ਅੱਜ ਮੁੱਖ ਮੰਤਰੀ ਸਾਹਿਬ ਆਏ ਤੇ ਖੁਸ਼ੀ ਦੇ ਵਿੱਚ ਸ਼ਰੀਕ ਹੋਣ ਦੇ ਲਈ, ਪਰ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਸਾਡੇ ਲਹਿਰੇ ਦੀ ਖੁਸ਼ੀ 'ਚ ਵੀ ਹੋਰ ਵੱਡਾ ਵਾਧਾ ਕਰ ਗਏ। ਲਹਿਰਾ ਸਬ ਡਿਵੀਜ਼ਨ ਬਣੀ ਨੂੰ 25 ਸਾਲ ਤੋਂ ਉੱਪਰ ਹੋ ਗਿਆ, ਪਰ ਅੱਜ ਤੱਕ ਇੱਥੇ ਸਬ ਡਿਵੀਜ਼ਨ ਦਾ ਦਫ਼ਤਰ ਕੋਈ ਨਹੀਂ ਸੀ। ਸਾਰੇ ਜਿਹੜੇ ਦਫ਼ਤਰ ਸੀ BDO block 'ਚ, DSP ਜਾ ਕੇ BDO ਦਫ਼ਤਰ 'ਚ ਬਹਿ ਗਿਆ, SDM ਜਾ ਕੇ ਮਾਰਕੀਟ ਕਮੇਟੀ 'ਚ ਬਹਿ ਗਏ। ਸੋ ਇਸ ਤਰ੍ਹਾਂ ਦਫ਼ਤਰ ਚੱਲ ਰਹੇ ਸੀ। ਪਰ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨੀਂਹ ਪੱਥਰ ਧਰਿਆ। 16 ਦਫ਼ਤਰ ਨੇ ਜਿਹੜੇ ਇੱਕੋ ਹੀ ਛੱਤ ਹੇਠ ਆ, ਜਿਹਨੂੰ ਮਿੰਨੀ ਸੈਕਟਰੀਏਟ ਵੀ ਕਹਿ ਸਕਦੇ ਹਾਂ। 16 ਦਫ਼ਤਰ ਜਿਨ੍ਹਾਂ ਵਿੱਚ 15 ਕਰੋੜ 40 ਲੱਖ ਰੁਪਏ ਦੇ ਕਰੀਬ ਲੱਗਣਾ ਤੇ ਉਸ ਤੋਂ ਬਾਅਦ ਸਾਰੇ ਅਫਸਰਾਂ ਦੀਆਂ ਕੋਠੀਆਂ ਉੱਥੇ ਬਣਨਗੀਆਂ ਜਿਹਤੇ 4.5 ਕਰੋੜ ਰੁਪਏ ਦੇ ਲਵੇ ਲੱਗਣਾ ਹੈ। ਕੁੱਲ 20 ਕਰੋੜ ਦਾ ਜਿਹੜਾ ਪ੍ਰੋਜੈਕਟ ਹੈ ਇਹ ਅੱਜ ਨੀਂਹ ਪੱਥਰ ਧਰਿਆ ਤੇ ਬਹੁਤ ਛੇਤੀ ਤਿਆਰ ਹੋ ਜੇ, ਇਸ ਚੀਜ਼ ਦੀ ਮੁੱਖ ਮੰਤਰੀ ਸਾਹਿਬ ਹਦਾਇਤ ਵੀ ਕਰਕੇ ਗਏ ਨੇ। ਤੇ ਇਹਦੇ ਨਾਲ PSPCL ਬਿਜਲੀ ਬੋਰਡ ਦਾ ਦਫ਼ਤਰ ਇੱਕ ਸ਼ਹਿਰ ਦੇ ਵਿੱਚੋਂ ਵਿੱਚ 40 ਸਾਲ ਪਹਿਲਾਂ ਕਰੀਬ ਉੱਥੇ ਦਫ਼ਤਰ ਹੋਇਆ ਕਰਦਾ ਸੀ, 45 ਸਾਲ ਪਹਿਲਾਂ ਉਹ ਦਫ਼ਤਰ ਜਿਹੜਾ ਸ਼ਿਫਟ ਹੋ ਕੇ ਨਵਾਂ ਦਫ਼ਤਰ ਬਣ ਗਿਆ ਸੀ, ਪਰ ਉਹ ਜਗ੍ਹਾ ਸੀ ਜਿਹੜੀ ਉਸੇ ਤਰ੍ਹਾਂ ਪਈ ਸੀ, ਜਿਹੜੀ ਲੋਕਾਂ ਦੇ ਲਈ ਵੱਡੀ ਸਿਰਦਰਦੀ ਬਣੀ ਹੋਈ ਸੀ। ਸੋ ਉੱਥੇ ਸ਼ਾਨਦਾਰ ਬਿਲਡਿੰਗ ਜਿਹੜੀ ਹੈ 4 ਕਰੋੜ 68 ਲੱਖ ਰੁਪਏ ਦੀ ਲਾਗਤ ਦੇ ਨਾਲ SDO ਦਾ, ਐਕਸੀਅਨ ਦੇ ਦਫ਼ਤਰ ਦੀ ਵੀ ਗੱਲ ਅੱਜ ਹੋ ਗਈ ਹੈ ਤੇ ਕੰਪਲੇਂਟ ਸੈਂਟਰ, ਸਾਰੇ ਬਿਜਲੀ ਬੋਰਡ ਦੇ ਦਫ਼ਤਰ ਇੱਕ ਜਗ੍ਹਾ ਹੋ ਜਾਣਗੇ। ਉਹ ਵੀ ਨੀਂਹ ਪੱਥਰ ਵੀ ਧਰਿਆ ਤੇ ਨਾਲ ਕੰਮ ਵੀ ਸ਼ੁਰੂ ਹੋ ਗਿਆ।
ਸੋ ਇਸ ਦੇ ਨਾਲ ਆਪ ਦੀ ਰਸੋਈ ਜਿਹੜੀ ਸਾਡੇ ਬੇਟੇ ਸੌਰਵ ਗੋਇਲ ਦੀ ਯਾਦ ਦੇ ਵਿੱਚ ਬਣਾਈ ਗਈ ਹੈ, ਉੱਥੇ 10 ਰੁਪਈਆਂ ਦੇ ਵਿੱਚ ਹਰ ਇੱਕ ਬੰਦੇ ਨੂੰ ਪੇਟ ਭਰ ਖਾਣਾ ਜਿਹੜਾ ਉੱਥੇ ਮਿਲੇਗਾ, ਤਾਂ ਉਹਦੇ ਵਿੱਚ ਵੀ CM ਸਾਹਿਬ ਨੇ ਜਾ ਕੇ ਸ਼ਮੂਲੀਅਤ ਕੀਤੀ ਹੈ। ਤੇ ਸੌਰਵ ਗੋਇਲ ਕੰਪਲੈਕਸ ਜਿਹੜਾ ਬਣਿਆ ਲੋਕਾਂ ਦੀ ਸੇਵਾ ਦੇ ਲਈ, ਉਹ 'ਚ ਇੱਕ ਨਵਾਂ ਬਲਾਕ ਬਣਾਇਆ ਹੈ। ਹੁਣ ਉੱਥੇ 10 ਏਸੀ ਕਮਰੇ ਨੇ, ਵੱਡਾ ਹਾਲ ਬਣਿਆ, ਉਹ ਵੀ ਲੋਕਾਂ ਨੂੰ ਸਮਰਪਿਤ ਕੀਤਾ ਹੈ। ਸੋ ਇਸ ਤਰ੍ਹਾਂ ਮੈਂ ਕਹਿ ਸਕਦਾ ਕਿ ਅੱਜ ਦੇ ਦਿਨ ਜੋ ਵੱਡਾ ਇੱਕ ਯੱਗ ਲਹਿਰੇ ਦੀ ਧਰਤੀ ਤੇ ਹੋਣ ਜਾ ਰਿਹਾ ਸੀ ਤੇ ਸਾਡੀ ਖੁਸ਼ੀ ਦੇ ਵਿੱਚ ਹੋਰ ਵੀ ਵਾਧਾ ਜਿਹੜਾ ਮੁੱਖ ਮੰਤਰੀ ਸਾਹਿਬ ਕਰਕੇ ਗਏ ਨੇ।